ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪ੍ਰੀਤ ਕੌਰ MDB group ਤੋਂ ਤੁਹਾਡੇ ਲਈ ਲੈ ਕੇ ਆਈ ਹਾਂ ਪਟਿਆਲਾ ਦੀ ਸਭ ਤੋਂ ਵੱਡੀ ਮਾਰਕੀਟ ਔਰ ਜਾਂ ਮੈਂ ਕਹਿ ਸਕਦੀ ਹਾਂ ਕਿ ਪਟਿਆਲਾ ਦੀ ਸਭ ਤੋਂ ਵੱਡੀ ਓਪਨ ਮਾਰਕੀਟ, ਜਿਸ ਦਾ ਨਾਮ ਹੈ ਜੀ ਲੰਡਨ ਸਟਰੀਟ। ਇਹ ਆਪਣੇ ਕੋਲ ਬਹੁਤ ਹੀ ਪ੍ਰਾਈਮ ਲੋਕੇਸ਼ਨ ਤੇ ਲੋਕੇਟਡ ਹੈ ਜੀ, NH7 ਤੇ ਨੀਅਰ ਯੂਨੀਵਰਸਿਟੀ। ਔਰ ਅਗਰ ਮੈਂ ਗੱਲ ਕਰਾਂ ਜੀ, ਇੱਥੇ ਤੁਹਾਡੇ ਕੋਲੇ ਸਭ ਤੋਂ ਵੱਡੀ ਪਟਿਆਲਾ ਦੀ ਪਾਰਕਿੰਗ ਸਪੇਸ ਅਵੇਲੇਬਲ ਹੈ ਜੀ। ਪਾਰਕਿੰਗ ਸਪੇਸ ਪੂਰੀ ਦੀ ਪੂਰੀ ਅੰਡਰਗਰਾਉਂਡ ਹੋਏਗੀ ਔਰ ਇੱਕ ਟਾਈਮ ਤੇ ਇੱਥੇ ਤੁਹਾਡੇ ਕੋਲੇ 800 ਗੱਡੀਆਂ ਦੀ ਪਾਰਕਿੰਗ ਅਵੇਲੇਬਲ ਹੈ ਜੀ, ਜੋ ਕਿ ਪਟਿਆਲਾ ਦੀ ਸਭ ਤੋਂ ਵੱਡੀ ਸਮੱਸਿਆ ਨੂੰ ਅਸੀਂ ਹੱਲ ਕਰਨ ਜਾ ਰਹੇ ਹਾਂਗੇ। ਔਰ ਇੱਥੇ ਆਪਣੇ ਕੋਲੇ ਪਾਰਕਿੰਗ ਦੇ ਨਾਲ ਨਾਲ EV charging ਵੀ ਅਵੇਲੇਬਲ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ EV charging ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਪੈਣ ਵਾਲੀ ਹੈ, ਤਾਂ ਅਸੀਂ ਉਸੇ ਸਮੱਸਿਆ ਨੂੰ ਪਹਿਲਾਂ ਹੀ ਹੱਲ ਕਰਦੇ ਹੋਏ ਇਸ ਚੀਜ਼ ਦਾ ਧਿਆਨ ਰੱਖਿਆ ਹੈ। ਔਰ ਅਗਰ ਮੈਂ ਤੁਹਾਡੇ ਨਾਲ ਗੱਲ ਕਰਾਂ ਜੀ, ਆਪਣੇ ਕੋਲੇ G+4 ਦਾ ਪ੍ਰੋਜੈਕਟ ਹੈ ਲੰਡਨ ਸਟਰੀਟ ਦੇ ਵਿੱਚ। ਇਸ ਦੇ ਵਿੱਚ ਅਗਰ ਮੈਂ ਤੁਹਾਡੇ ਨਾਲ ਗੱਲ ਕਰਾਂ first floor and second floor ਦੀ, ਇੱਥੇ ਆਪਣੇ ਕੋਲੇ ਦੁਨੀਆ ਭਰ ਦੇ ਨੈਸ਼ਨਲ ਐਂਡ ਇੰਟਰਨੈਸ਼ਨਲ ਬ੍ਰਾਂਡਸ ਆ ਰਹੇ ਨੇ ਜੀ। ਔਰ ਇੱਥੇ ਆਪਣੇ ਕੋਲੇ ਫੂਡ ਚੇਨ ਔਰ ਫੂਡ ਆਊਟਲੈਟ ਵੀ ਅਵੇਲੇਬਲ ਹੋਣਗੇ ਔਰ ਬਹੁਤ ਹੀ ਅੱਛੇ ਰੈਸਟੋਰੈਂਟ ਵੀ ਆਪਾਂ ਇੱਥੇ ਲੈ ਕੇ ਆ ਰਹੇ ਹਾਂਗੇ। ਔਰ ਉਸ ਤੋਂ ਬਾਅਦ ਅਗਰ ਮੈਂ ਗੱਲ ਕਰਾਂ ਤੁਹਾਡੇ ਨਾਲ second floor and third floor ਦੀ, ਤਾਂ second floor and third floor ਤੇ ਜੀ ਆਪਾਂ ਲੈ ਕੇ ਆ ਰਹੇ ਇੱਕ ਬਹੁਤ ਹੀ ਵੱਡਾ ਐਜੂਕੇਸ਼ਨ ਹੱਬ ਔਰ ਉਸ ਦੇ ਨਾਲ ਨਾਲ ਆਪਾਂ ਇੱਕ ਬਹੁਤ ਹੀ ਅੱਛੇ ਜੁਐਲਰੀ ਹੱਬ ਵੀ ਲੈ ਕੇ ਆ ਰਹੇ ਹਾਂ ਜੀ। ਔਰ ਉਸ ਤੋਂ ਬਾਅਦ ਅਗਰ ਮੈਂ ਗੱਲ ਕਰਾਂ ਫਿਟਨੈਸ ਦੀ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਤਾਂ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂਗੇ ਜਿਮਸ ਦੀ ਬਹੁਤ ਅੱਛੀ ਚੇਨ। ਇੱਥੇ ਆਪਣੇ ਕੋਲੇ ਸ਼ੋਰੂਮ ਔਰ ਪ੍ਰਾਪਰਟੀ ਅਵੇਲੇਬਲ ਹੈ ਜੀ ਉਹਨਾਂ ਲੋਕਾਂ ਦੇ ਲਈ ਜੋ ਇੱਥੇ ਆਪਣਾ ਜਿਮ ਓਪਨ ਕਰਨਾ ਚਾਹੁੰਦੇ ਆ ਜਾਂ ਫਿਟਨੈਸ ਟ੍ਰੇਨਿੰਗ ਸੈਂਟਰ ਓਪਨ ਕਰਨਾ ਚਾਹੁੰਦੇ ਨੇ ਜੀ। ਉਹਨਾਂ ਲਈ ਆਪਾਂ ਇੱਕ ਅਵੇਲੇਬਿਲਟੀ ਰੱਖੀ ਹੈ ਜੀ, ਜਾਂ ਉਹ ਆਪਣੀ ਪ੍ਰਾਪਰਟੀ ਨੂੰ ਰੈਂਟ ਤੇ ਵੀ ਲੈ ਸਕਦੇ ਨੇ ਔਰ ਬਾਈ ਵੀ ਕਰ ਸਕਦੇ ਨੇ ਜੀ। ਸਾਡੇ ਸਕਰੀਨ ਦੇ ਨੀਚੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ ਵਧੇਰੇ ਜਾਣਕਾਰੀ ਦੇ ਲਈ। ਧੰਨਵਾਦ।